ਲਓ ਜੀ, ਤਿੰਨ ਸੂਰਮੇ ਤਿਆਰ ਨੇ।
ਜਥਾ ਚੱਲਿਆ।
ਜਥਾ ਚੱਲਿਆ ਅੱਜ ਸ੍ਰੀ ਫਤਿਹਗੜ੍ਹ ਸਾਹਿਬ। ਪਹਿਲੀ ਵਾਰ ਲਾ ਰਹੇ ਨੇ ਰਾਈਡ, ਰਨਿੰਗ ਅੱਜ।
ਹਾਂ।
ਹਾਂ, ਮੈਂ ਵੀ ਇਹਨਾਂ ਦੇ ਨਾਲੇ ਆ।
ਕਿਤੇ ਆਪਦੀ
ਕਿਤੇ ਕਹੂੰ ਵੀ ਇਹ ਤੋਰਨੇ ਵਾਲਾ ਹੀ ਆ।
ਰੀਵਟ ਕੱਟ ਕੇ ਬੰਦਾ ਮੁੜ ਗਿਆ।
ਕੋਚ ਸਾਹਿਬ ਅੱਜ ਸਾਨੂੰ ਥਾਪੜਾ ਦੇ ਕੇ ਆਪ ਥੋੜ੍ਹੇ ਜਿਹੇ ਢਿੱਲੇ ਹੋ ਗਏ।
ਢਿੱਲੇ ਪੈ ਗਏ।
ਚਲੋ ਕੋਈ ਨਾ, ਇੰਨਾ ਹੀ ਹੌਸਲਾ ਬਹੁਤ ਆ ਉਹਨਾਂ ਦਾ ਵੀ ਜਿਹੜਾ ਨੇ ਸਾਨੂੰ ਵੀ ਕਹਿਤਾ ਵੀ ਖਿੱਚੋ ਕਰਾਂ ਮੁੰਡਿਓ, ਤੁਹਾਡੇ ਨਾਲ ਆ ਮੈਂ, ਬਸ ਤੁਸੀਂ ਹਰ ਵਕਤ ਹਾਜ਼ਰ ਨਾਜ਼ਰ ਸਮਝਣਾ ਮੈਨੂੰ।
ਹਾਂ, ਹੌਸਲੇ ਬੁਲੰਦ ਚਾਹੀਦੇ ਨੇ ਬਸ। ਕੋਚ ਸਾਹਿਬ ਕਹਿੰਦੇ ਹੌਸਲੇ, ਟੀਚਾ ਤਾਂ ਸਰ ਹੋ ਹੀ ਜਾਂਦਾ।
ਹਾਂਜੀ ਹਾਂ।
ਠੀਕ ਹੈ।
ਲਓ ਜੀ, ਸਾਰੇ ਜਵਾਨ ਹੋ ਗਏ ਰੈਡੀ, ਕਰਤੀ ਆਪਾਂ ਨੇ ਸਟਾਰਟ। ਅੱਜ ਦਾ ਹੁਣ ਹੈੱਡ ਕਮਾਂਡ ਸੀ ਅੱਜ ਇਹਨਾਂ ਵੱਡੇ ਵੀਰ ਜੀ ਨੂੰ ਦਿੱਤੀ ਵੀ ਹੈ। ਇਹ ਜਾ ਰਹੇ ਨੇ ਮੂਹਰੇ।
ਵੀ ਰਸਤਾ ਕਿਹੜਾ ਵਧੀਆ।
ਹਾਂ, ਤੇ ਸਾਡੇ ਮਣੀ ਸਿੰਘ ਜੀ, GS book depot ਦੇ ਮਾਲਕ। ਲਓ ਜੀ, ਗੁਰੂ ਘਰ ਕੋਲ ਪਹੁੰਚ ਗਏ, ਇੱਥੇ ਬੈਠ ਕੇ ਚਾਹ ਛਕ। ਵਾਹ ਜੀ। ਲੱਗਿਆ ਗੁਰੂ ਘਰ। ਤਰਖਾਣ ਮਾਜਰੇ ਗੁਰੂ ਘਰ ਪਹੁੰਚ ਗਏ। ਭਾਈ ਮੌੜ ਤੁਸੀਂ ਉਹੀ ਨਾਂ ਰੱਖਿਆ ਜੱਟ ਜਿਉਣਾ ਮੌੜ। 15 ਕਿਲੋਮੀਟਰ ਤੇ ਕੱਟਤਾ ਵੀ ਪੂਰੇ ਆ ਕੇ ਮੈਨੂੰ। ਮੈਂ ਤਾਂ ਇਸ ਤੇ ਆ ਰਿਹਾ ਸੀ। ਕੋਚ ਸਾਹਿਬ।
ਕੋਚ ਸਾਹਿਬ ਦੀ ਮਿਹਰਬਾਨੀ ਹੈ।
ਹਾਂ, ਤੁਹਾਡੀ ਹੱਲਾਸ਼ੇਰੀ ਦੇ ਬਦੌਲਤ ਅਸੀਂ ਪਹੁੰਚ ਗਏ।
ਬਾਕੀ ਪਰਮਾਤਮਾ
ਤਰਖਾਣ ਮਾਜਰੇ। ਬਾਕੀ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ ਸਦਕਾ।
ਉਹਨਾਂ ਦੀ ਕਿਰਪਾ। ਹਾਂ।
ਬਸ ਵਾਟ ਲਾਤੀ ਨੇੜੇ। ਲਓ ਜੀ, ਪੁਲ ਤੇ ਆ ਗਏ ਸਰਹੰਦ। ਲਾਤਾ ਕਰਾਂ ਹਾਫ ਮੈਰਾਥਨ ਹੋ ਗਈ। ਅਸੀਂ ਸੋਚਦੇ ਹਾਂ ਵੀ ਫਤਿਹਗੜ੍ਹ ਸਾਹਿਬ ਸਿੱਧੀ ਸਰੀ ਲਾ ਦਈਏ, ਬਾਕੀ ਦੇਖਦੇ ਹਾਂ ਹੁਣ ਕਿੱਥੇ ਕੁ ਤੱਕ ਜਾ ਰਹੇ ਹਾਂ।
ਕਿਰਪਾ ਕਰੀਂ।
ਹਾਂਜੀ ਹਾਂ।
ਪਿੱਛੇ ਪਿੱਛੇ। ਲਓ ਜੀ ਕੋਚ ਸਾਹਿਬ, ਦੇਖੋ ਕਰਾਂ ਪੂਰਾ ਮੌੜ ਭੱਜਿਆ।
ਨਾਲ ਲੈ ਕੇ ਆਂਦਾ ਕਿ
ਨਹੀਂ ਮੁਕਾਬਲਾ ਵੀ ਇਹਦਾ।
ਨਾਲ ਲੈ ਕੇ ਆਂਦਾ।
ਸਿਰੇ ਆ ਸਿਰੇ ਕੰਮ। ਪੁਲ ਉਤਰ ਗਏ, ਦੇਖੋ ਕਰਾਂ। ਫੜ ਲਓ, ਚੱਲ ਰਹੀ ਆ।
ਲਓ ਜੀ, ਆਉਂਦੇ ਨੇ ਖਾਲਸਾ ਜੀ। ਇਹ ਨੇ ਖਾਲਸਾ ਜੀ। ਹਾਂ, ਚੜ੍ਹਦੀ ਕਲਾ ਦਾ ਪ੍ਰਤੀਕ ਆ।
ਹਾਂ ਜੀ ਹਾਂ।
ਹਾਂ, ਇਹ ਨਹੀਂ ਦਬਦਾ, ਯੋਧਾ ਹੈ, ਯੋਧਾ। ਸੂਰਮੇ ਤਿਆਰ ਕਰੇ ਨੇ ਸੂਰਮੇ।
ਲਾਤਾ ਜੀ, ਲਾਤਾ ਜੀ 25 ਕਿਲੋਮੀਟਰ।
ਹਾਂ।
ਕਿਰਪਾ ਮਾਲਕ ਦੀ। ਪਹਿਲੀ ਅੱਜ ਰਨਿੰਗ।
ਪਹਿਲੀ 25 ਕਿਲੋਮੀਟਰ ਹੈ। ਦਾਤੇ ਦੀ ਕਿਰਪਾ ਹੈ, ਪਰਮਾਤਮਾ ਦੀ।
ਆ ਜਾ। ਕੋਚ ਸਾਹਿਬ, ਕਿੱਥੇ ਦਬਦਾ ਮੁੰਡਾ ਇਹ ਬੱਬਰ ਸ਼ੇਰ, ਬੱਬਰ ਸ਼ੇਰ, ਬੱਬਰ ਸ਼ੇਰ। ਤੁਸੀਂ ਬੱਬਰ ਸ਼ੇਰ ਉਹੀ ਨਹੀਂ ਨਾਂ ਰੱਖਿਆ ਇਹਦਾ। ਦੇਖੋ ਤੁਸੀਂ, ਫਤਿਹਗੜ੍ਹ ਸਾਹਿਬ ਪਹੁੰਚ ਗਿਆ ਗੱਭਰੂ। ਵਾਹ ਮੁੰਡਿਆ ਤੇਰੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਹੋ ਗਿਆ 25 ਕਿਲੋਮੀਟਰ।
ਕਿੱਥੇ ਹੋ ਆਉਂਦਾ।
ਖੜੇ ਖੜੇ। 25 ਕਿਲੋਮੀਟਰ ਰਨਿੰਗ ਤੋਂ ਬਾਅਦ ਆਹ ਮੁੰਡਾ ਸੇਵਾ ਕਰ ਰਿਹਾ।
ਛੋਲਿਆਂ ਦਾ ਲੰਗਰ ਹੈ।
ਛੋਲਿਆਂ ਦਾ ਲੰਗਰ, ਸਾਰੀ ਟੀਮ ਖੜੀ ਆ।
ਅਸੀਂ ਤਾਂ ਛੋਲੇ ਖਾਣ ਵਾਲੇ ਆ ਵੀਰੇ।
ਇਹ ਲੈਣ ਆਏ ਨੇ ਸਾਨੂੰ, ਇਹਨਾਂ ਦਾ ਡਬਲ ਧੰਨਵਾਦ।
ਅਸੀਂ ਤਾਂ ਛੋਲੇ ਖਾਣ ਵਾਲੇ ਆ, ਭੱਜਣ ਵਾਲੀ ਟੀਮ ਤਾਂ ਹੋਰ ਆ।
ਅੱਜ ਦੀ ਟੀਮ ਦੇ ਵਿਨਰ।
ਹਾਂ।
ਲਓ ਜੀ ਕੋਚ ਸਾਹਿਬ, ਚੱਲ ਪਏ ਦੁਬਾਰਾ ਅਸੀਂ ਲਾ ਕੇ। ਮੁੰਡਿਆਂ ਦੀ ਚੜ੍ਹਦੀ ਕਲਾ 'ਚ ਨੇ। ਇਹ ਜਵਾਨ ਆਪਾਂ ਨੂੰ ਲੈਣ ਵਾਸਤੇ ਆਇਆ ਸੀ ਅੱਜ। ਜੱਟ ਜਿਉਣਾ ਮੌੜ। ਇਹ ਜਗਦੀਪ ਸਿੰਘ, ਗੱਡੀ ਕਰਤੀ ਸਿੱਧੀ ਝੈਲ ਵੱਲ।
10 ਕੁ ਮਿੰਟ।